Desi Tadka ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚਾਂਗੇ ਜ਼ਿਲ੍ਹਾ ਸੰਗਰੂਰ ਦੀ ਅਨਾਜ ਮੰਡੀ ਸੁਨਾਮ ਦੀ ਦੁਕਾਨ ਨੰਬਰ ਇੱਕ ਸੌ ਛਪੰਜਾ ਏ ਦੇ ਉੱਤੇ, ਜਿੱਥੇ ਇੱਕ ਬਹੁਤ ਵੱਡਾ ਫਰਾਡ ਆ ਜਿਹੜਾ ਕਿਸਾਨਾਂ ਦੇ ਨਾਲ ਇੱਕ ਆੜ੍ਹਤੀਏ ਵੱਲੋਂ ਕੀਤਾ ਗਿਆ ਹੈਗਾ, ਜੋ ਕਿ ਹਰਿਆਣੇ ਦੇ ਵਿੱਚੋਂ ਇੱਥੇ ਪਹੁੰਚ ਕੇ ਸੁਨਾਮ ਦੇ ਕੁਝ ਆੜ੍ਹਤੀਆਂ ਨਾਲ ਰਲ ਕੇ ਕਿਸਾਨਾਂ ਦੀ ਲਗਭਗ ਅੱਸੀ ਲੱਖ ਰੁਪਏ ਦੀ ਜਿਹੜੀ ਫਸਲ ਆ ਉਹਦੇ ਰੁਪਏ ਲੈ ਕੇ ਫਰਾਰ ਹੋ ਗਿਆ। ਸੋ ਅੱਜ ਕਿਸਾਨਾਂ ਨੇ ਪ੍ਰਸ਼ਾਸਨ ਕੋਲ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਅੱਜ ਅੱਕ ਕੇ ਕਿਸਾਨਾਂ ਨੇ ਦੁਕਾਨ ਨੂੰ ਖੁਦ ਜਿੰਦਰਾ ਲਗਾ ਦਿੱਤਾ, ਉਹਦੇ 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 ਉੱਪਰ ਲਿਖ ਦਿੱਤਾ ਕਿ ਇਸ ਦੁਕਾਨ ਵਾਲਾ ਜਿਹੜਾ ਵਿਅਕਤੀ ਉਹ ਸਾਡੇ ਪੈਸੇ ਲੈ ਕੇ ਫਰਾਰ ਆ। ਸੋ ਆਓ ਜਾਣਦੇ ਹਾਂ ਕਿਸਾਨਾਂ ਦਾ ਜਿਹੜਾ ਇਹ ਦੁੱਖ ਹੈਗਾ ਉਹ ਕੀ ਬਿਆਨ ਕਰਦੇ ਆ।
ਹਾਂਜੀ, ਜਿਹੜਾ ਇਹ ਲਾਲਾ ਲਾਜਪਤ ਰਾਏ ਹੈ ਸੁਨਾਮ ਦਾ, ਇਹਨੇ ਇੱਕ ਹਰਿਆਣੇ ਦੇ ਬੰਦੇ ਨੂੰ ਕਿਰਾਏ ਤੇ ਦੁਕਾਨ ਦਿੱਤੀ ਹੈ ਜੀ। ਇਹ ਲਾਲਾ ਮਿਲ ਕੇ ਤੇ ਹਰਿਆਣੇ ਦਾ ਬੰਦਾ ਮਿਲ ਕੇ ਸਾਡੇ ਖਡਿਆਲ ਦੇ ਕਿਸਾਨਾਂ ਨਾਲ ਵੀਹ ਬਾਈ ਕਿਸਾਨ ਨੇ, ਜਿਨ੍ਹਾਂ ਦਾ ਤਕਰੀਬਨ ਇਕਹੱਤਰ ਬਹੱਤਰ ਲੱਖ ਰੁਪਈਆ ਬਣਦਾ ਹੈ, ਉਹ ਲੈ ਕੇ ਫਰਾਰ ਹੋ ਗਿਆ ਜੀ। ਇਹਦੇ ਵਿੱਚ ਦੋ ਕਿਸਾਨ ਤਾਂ ਮਤਲਬ ਜਦ ਪਤਾ ਲੱਗਿਆ ਟੈਕਸਾਂ ਲੈ ਕੇ ਦੋ ਕਿਸਾਨ ਮਤਲਬ ਜੀ ਚੱਲ ਵਸੇ ਦੁਨੀਆ ਤੋਂ। ਹੋਰ ਵੀ ਕਿਸਾਨ ਇਹਦੇ ਵਿੱਚ ਚੱਲਣ ਨੂੰ ਮਤਲਬ ਮੁੱਦਾ ਰੱਖ ਰਹੇ ਨੇ। ਇਹਦਾ ਕੋਈ ਵੀ ਹੀਲਾ ਨਹੀਂ ਕਰਦਾ। ਜੇਕਰ ਕੱਲ੍ਹ ਨੂੰ ਕੋਈ ਹੋਰ ਕਿਸਾਨ ਮਰਦਾ ਹੈ ਇਸ ਸੰਬੰਧ ਦੇ ਵਿੱਚ, ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਨਹੀਂ, ਇਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣ ਕਰਕੇ ਅਸੀਂ ਮੀਡੀਆ ਵਾਲਿਆਂ ਨੂੰ ਲਿਆ ਕੇ ਖਬਰ ਲਵਾਈ ਹੈ। ਹੁਣ ਇਹ ਦੁਕਾਨ ਉਹਦੀ ਹੈ, ਦੁਕਾਨ ਇਹ ਉਹਨੇ ਵਿਕਾਊ ਕਰ ਰੱਖੀ ਹੈ। ਕਿਸਾਨਾਂ ਨੇ ਆ ਕੇ ਇੱਥੇ ਜਿਨ੍ਹਾਂ ਨੇ ਉਹ ਤੋਂ ਪੈਸੇ ਲੈਣੇ ਨੇ, ਉਹਨਾਂ ਨੇ ਲਿਖ ਕੇ ਇਹਦੇ ਉੱਤੇ ਨੋਟਿਸ ਲਾਤਾ ਆਪਦਾ ਬਕਾਇਦਾ ਤੌਰ ਤੇ ਵੀ ਇਹ ਦੁਕਾਨ ਦੇ ਉੱਤੇ ਜੇ ਕੋਈ ਲੈਂਦਾ ਉਹਦੇ ਉੱਤੇ ਕਾਰਵਾਈ ਹੋਊ। ਜਿੰਨਾ ਤੱਕ ਇਹਨਾਂ ਦੇ ਕਿਸਾਨਾਂ ਦਾ ਪੈਸਾ ਨਹੀਂ ਆਉਂਦਾ, ਇਹ ਦੁਕਾਨ ਨੂੰ ਨਾ ਕੋਈ ਖਰੀਦ ਸਕੇ, ਨਾ ਇਹਨੂੰ ਕੋਈ ਵੇਚ ਸਕੇ।
ਸੋ ਇਹ ਸਾਰੀ ਕਹਾਣੀ ਕਿਸਾਨਾਂ ਨੇ ਆਪਣੀ ਜ਼ੁਬਾਨੀ ਦੱਸੀ ਹੈ। ਸੋ ਇੱਕ ਸਵਾਲ ਇਹ ਵੀ ਪ੍ਰਸ਼ਾਸਨ ਦੇ ਇੱਕ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ ਕਿ ਮਾਰਕੀਟ ਕਮੇਟੀ ਤੋਂ ਲਾਇਸੈਂਸ ਲੈ ਕੇ ਇੱਕ ਵਿਅਕਤੀ ਨੇ ਬਾਹਰੋਂ ਆ ਕੇ ਐਡਾ ਵੱਡਾ ਕਾਰੋਬਾਰ ਕੀਤਾ ਅਤੇ ਵਿਦਆਊਟ ਜੇ ਫਾਰਮ ਤੋਂ ਜਿਹੜੀ ਕਿਸਾਨਾਂ ਦੀ ਫਸਲ ਖਰੀਦੀ, ਜੋ ਕਿ ਇੱਕ ਬਹੁਤ ਵੱਡਾ ਫਰਾਡ ਸਾਹਮਣੇ ਆ ਰਿਹਾ। ਸੋ ਹੁਣ ਦੇਖਣਾ ਹੋਊਗਾ ਕਿ ਪ੍ਰਸ਼ਾਸਨ ਇਸ ਵਿਅਕਤੀ ਖਿਲਾਫ ਕੀ ਕਾਰਵਾਈ ਹੋਊਗਾ ਤੇ ਕਿਸਾਨਾਂ ਦਾ ਅਗਲਾ ਸੰਘਰਸ਼ ਕੀ ਹੋਊਗਾ। ਧੰਨਵਾਦ, ਸਤਿ ਸ਼੍ਰੀ ਅਕਾਲ।
ਲਓ ਜੀ ਲਓ, ਆਪ ਕਿੰਨੀ ਹੈ ਜੀ ਲਾਜਪਤ ਰਾਏ ਦਾ ਕੀ ਮਾਮਲਾ?
ਇੱਕ ਸੌ ਛਪੰਜਾ ਨੰਬਰ ਦੁਕਾਨ ਹੈ ਜੀ। ਇਹਨੇ ਮਾਰਕੀਟ ਕਮੇਟੀ ਤੋਂ ਲਾਇਸੈਂਸ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਕੰਮ ਕਰ ਰਿਹਾ ਹੈਗਾ ਤੇ ਇਹਨੇ ਜਿਹੜਾ ਮੰਨ ਲਓ ਕਿਸਾਨਾਂ ਤੋਂ ਸਿੱਧਾ ਝੋਨਾ ਖਰੀਦਿਆ ਸੀ, ਉਹਦੇ ਸਬੰਧ ਚ ਸੈਕਟਰੀ ਸਾਹਿਬ ਨੇ ਪਹਿਲਾਂ ਵਾਲੇ, ਮੈਂ ਤਾਂ ਹੁਣੀ ਵੈਸੇ ਚਾਰਜ ਲਿਆ ਹੈਗਾ, ਉਹ ਰਿਟਾਇਰ ਹੋ ਗਏ, ਉਹਨਾਂ ਬੰਨਿਓ ਜਿਹੜਾ ਦਫ਼ਤਰੀ ਰਿਕਾਰਡ ਦੇ ਆਧਾਰ ਤੇ ਵੀ ਬਣਦੀ ਉਹਨਾਂ ਤੋਂ ਮਾਰਕੀਟ ਫੀਸ ਤੇ ਆਰਡੀਐਫ ਭਰਾਈ ਗਈ ਸੀ ਤੇ ਬਣਦਾ ਮਤਲਬ ਜਿਹੜਾ ਜੁਰਮਾਨਾ ਵਸੂਲਿਆ ਗਿਆ ਸੀ ਤੇ ਉਹਦੇ ਫਰਮ ਤੋਂ ਚੈੱਕ ਵਸੂਲ ਕੀਤੇ ਗਏ ਸੀ।
ਸਰ, ਇਹ ਕਦੋਂ ਦੀ ਘਟਨਾ ਜੀ?
ਇਹ ਘਟਨਾ ਸੀ ਸੀਜ਼ਨ ਦੌਰਾਨ ਦੀ ਹੈ, ਇਹ ਸੀਜ਼ਨ ਦੌਰਾਨ ਦੀ, ਸੀਜ਼ਨ ਝੋਨੇ ਦਾ ਸੀਜ਼ਨ ਦੌਰਾਨ।
ਸਰ, ਆਪਣਾ ਨਾਮ ਕੀ ਹੈ?
ਮੇਰਾ ਜਸਵੀਰ ਸਿੰਘ ਹੈ ਜੀ।
Thank.